ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਹਾਂਜੀ, ਆਓ ਅੱਜ ਆਪਾਂ ਫਿਰ ਤੋਂ ਸੂਟ ਦੇਖਦੇ ਹਾਂ ਨਵੇਂ। ਇਹਨਾਂ ਸੂਟਾਂ ਵਿੱਚ ਤੁਹਾਨੂੰ ਕਾਫੀ ਡਿਸਕਾਊਂਟ ਦਿੱਤਾ ਜਾ ਰਿਹਾ ਹੈ ਰੱਖੜੀ ਕਰਕੇ ਤੇ ਸ਼ਿਪਿੰਗ ਦਿੱਤੀ ਜਾ ਰਹੀ ਹੈ ਫ੍ਰੀ। ਹਾਂਜੀ, ਆਹ ਦੇਖੋ, ਕਾਟਨ ਦਾ ਸੂਟ ਹੈ ਇਹ ਵਾਲਾ। ਇਹ ਸ਼ਰਟ ਦੇ ਡਬਲ ਸ਼ੇਡ ਆਈ, ਟਾਈ ਐਂਡ ਡਾਈ ਦਾ ਸ਼ਰਟ ਬਣੀ ਹੋਈ ਹੈ। ਇਹ ਦੇਖੋ, ਪੂਰੇ ਫਰੰਟ ਤੇ ਪੈਨਲ ਤੇ ਇਹਦੇ ਤੇ ਵਰਕ ਹੋਇਆ ਜੀ। ਪੂਰੇ ਪੈਨਲ ਤੇ ਵਰਕ ਹੈ ਜੀ। ਦੇਖੋ, ਬੜੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਨਾ। ਇਹ ਕੋਟਾ ਟਾਈਪ ਦੇ ਵਿੱਚ ਕਾਟਨ ਆ ਜੀ ਤੇ ਇਹ ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਆ। ਬਾਟਮ ਤੇ ਵੀ ਬੜਾ ਫਿਨਿਸ਼ਿੰਗ 'ਚ ਵਰਕ ਹੋਇਆ ਹੋਇਆ ਐਵੇਂ ਕਰਕੇ ਦੇਖੋ। ਸ਼ਰਟ ਤੇ ਫਰੰਟ ਤੇ ਸਾਰੀ ਤੇ ਇਹ ਵਰਕ ਵਰਕ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਹੋਇਆ ਹੈ। ਬਣਿਆ ਹੋਇਆ ਸੂਟ ਬਹੁਤ ਹੀ ਸੋਹਣਾ ਲੱਗੂਗਾ। ਆਹ ਦੇਖੋ, ਡਬਲ ਸ਼ੇਡ ਦੀ ਇਹਦੇ ਨਾਲ ਕੋਟਾ ਡੋਰੀ ਇਹਦੇ ਵਿੱਚ, ਇਹਦੇ ਨਾਲ ਡਬਲ ਸ਼ੇਡ 'ਚ ਇਹਦੇ 'ਚ ਦੁਪੱਟਾ ਆਊਗਾ ਐਵੇਂ ਕਰ। ਹਾਂ, ਤੁਸੀਂ ਦੇਖੋ। ਹਾਂਜੀ, ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਕਾਫੀ ਡਿਸਕਾਊਂਟ ਦਿੱਤਾ ਜਾਊਗਾ ਰੱਖੜੀ ਕਰਕੇ ਤੇ ਸ਼ਿਪਿੰਗ ਦਿੱਤੀ ਜਾਊਗੀ ਪੰਜਾਬ ਦੇ ਵਿੱਚ ਫ੍ਰੀ। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਜੀ। ਇਹ ਵਾਲੇ ਸੂਟ ਜੀ, ਇਹ ਵੀ ਵਰਕ ਵਾਲੇ ਨੇ, ਪਿਓਰ ਦੇ ਦੁਪੱਟੇ ਨਾਲ ਸੂਟ ਨੇ, ਫਾਈਨ ਕਾਟਨ 'ਚ ਪ੍ਰੀਮੀਅਮ ਕੁਆਲਿਟੀ ਹੈ ਸਾਰੀ ਅੱਜ ਸੂਟਾਂ ਦੀ। ਇਹਦੇ ਐਵੇਂ ਕਰਕੇ ਦੇਖੋ ਤੁਸੀਂ, ਘੇਰੇ ਤੇ ਇੱਕ ਪੈਨਲ ਦੀ ਤਰ੍ਹਾਂ ਬਣਿਆ ਹੋਇਆ, ਫਰੰਟ ਤੇ ਇਹਦੇ ਤੇ ਵਰਕ ਹੋਇਆ ਹੈਗਾ, ਬੜੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ ਇਹਦਾ ਵੀ। ਤੇ ਇਹਦੇ ਤੇ ਨੈਕ ਲਾਈਨ ਤੇ ਵੀ ਇਹਦੇ ਇੱਕ ਵਰਕ ਦੀ ਪੱਟੀ ਹੈ, ਪੂਰਾ ਵਰਕ ਕਰਿਆ ਹੋਇਆ ਇਹਦਾ ਦੇਖੋ। ਤੇ ਸਾਈਡਾਂ ਤੇ ਇਹਦੇ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦਾ ਇਹਦੇ ਨਾਲ ਲੈਸ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਪੈਨਲ ਨੂੰ। ਉੱਪਰ ਇੱਕ ਨੈਕ ਤੱਕ ਇਹਦੀ ਛੋਟੀ ਛੋਟੀ ਬੂਟੀ ਦਿੱਤੀ ਹੋਈ ਹੈ। ਬੜੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ ਇਹਦਾ ਤੇ ਸਟੱਫ ਇਹਦਾ ਬਹੁਤ ਸੌਫਟ ਆ। ਐਵੇਂ ਕਰਕੇ ਘੇਰੇ ਤੇ ਵੀ ਦੇਖੋ, ਇਹਦੇ ਤੇ ਐਵੇਂ ਲੱਗੀ ਹੋਈ ਹੈ ਲੈਸ ਤੇ ਬਾਟਮ ਇਹਦੇ ਨਾਲ ਬੜੀ ਸੌਫਟ ਕਾਟਨ ਦੇ ਵਿੱਚ ਬਾਟਮ ਆ। ਠੀਕ ਹੈ ਜੀ। ਪਿਓਰ ਦਾ ਇਹਦੇ ਨਾਲ ਦੁਪੱਟਾ ਰਹੂਗਾ, ਪਿਓਰ ਦਾ ਢਾਈ ਮੀਟਰ ਦਾ ਇਹਦੇ ਨਾਲ ਦੁਪੱਟਾ ਰਹੂਗਾ ਜੀ, ਖੁੱਲਾ ਡੁੱਲਾ ਦੁਪੱਟਾ ਇਹਦੇ ਨਾਲ।
ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਰਹੇ ਲੈ ਸਕਦੇ ਹੋ। ਹਾਂਜੀ, ਅੱਜ ਤੁਹਾਨੂੰ ਬਾਰ-ਬਾਰ ਇਹੀ ਦੱਸ ਰਹੀ ਹਾਂ ਕਿ ਅੱਜ ਕਾਫੀ ਡਿਸਕਾਊਂਟ ਸੂਟਾਂ ਦੇ ਵਿੱਚ ਦਿੱਤਾ ਜਾਊਗਾ ਤੇ ਪੰਜਾਬ ਦੇ ਵਿੱਚ ਸ਼ਿਪਿੰਗ ਦਿੱਤੀ ਜਾਊਗੀ ਇਹਦੀ ਫ੍ਰੀ। ਇਹਦੇ ਵਿੱਚ ਦੂਸਰਾ ਕਲਰ ਆ। ਇਹਨੂੰ ਮੈਂ ਸਾਰਾ ਨਹੀਂ ਖੋਲਦੀ ਸੂਟ ਨੂੰ, ਇਹ ਤੁਸੀਂ ਐਵੇਂ ਦੇਖ ਲਓ, ਸੇਮ ਹੀ ਇਹਦੇ ਤੇ ਵੀ ਨੈਕ ਤੇ ਵੀ ਵਰਕ ਆ ਤੇ ਦੇਖੋ ਐਵੇਂ ਕਰਕੇ ਇਹਦੇ ਘੇਰੇ ਤੇ ਵੀ ਵਰਕ ਆ। ਇਹ ਜਿਹੜਾ ਨੇ ਪੈਚ ਕੱਪੜੇ ਦਾ ਨਹੀਂ ਦਿੱਤਾ ਹੋਇਆ, ਇਹ ਕੱਪੜੇ ਦੇ ਵਿੱਚ ਹੀ ਇਹਦੇ ਪੈਨਲ ਬਣਿਆ ਹੋਇਆ ਹੈਗਾ, ਬਸ ਉੱਪਰ ਇਹਨੂੰ ਲੈਸ ਦੇ ਨਾਲ ਹਾਈਲਾਈਟ ਕੀਤਾ ਹੋਇਆ। ਵਰਕ ਬੜੀ ਫਿਨਿਸ਼ਿੰਗ ਦੇ ਵਿੱਚ ਇਹਦਾ। ਤੇ ਇਸੇ ਤਰ੍ਹਾਂ ਹੀ ਇਹਦੇ ਨੈਕ ਤੇ ਵੀ ਪੱਟੀ ਦਿੱਤੀ ਹੋਈ ਹੈ, ਵਰਕ ਕੀਤਾ ਹੋਇਆ। ਆ ਦੇਖੋ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਪਲੇਨ ਬਾਟਮ ਹੈ, ਉਸੇ ਤਰ੍ਹਾਂ ਹੀ ਇਹਦਾ ਵੀ ਦੁਪੱਟਾ ਹੈ। ਹਾਂਜੀ, ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਸਿਰਫ ਕਲਰ ਦਾ ਹੀ ਫਰਕ ਹੈ ਇਹਦਾ ਵੀ। ਹਾਂਜੀ, ਇਹ ਮਸਲੀਨ ਦੇ ਦੁਪੱਟੇ ਨਾਲ ਸੂਟ ਆਈ। ਸੂਟ ਕਾਟਨ 'ਚ ਹੈ, ਫਾਈਨ ਕਾਟਨ ਦੇ ਵਿੱਚ ਸੂਟ ਹੈ ਇਹ ਵਾਲਾ ਵੀ। ਇਹਦੇ ਵੀ ਪੈਨਲ ਵਰਕ ਆ, ਇਹ ਦੇਖੋ ਐਵੇਂ ਕਰਕੇ ਵਰਕ ਇਹਦਾ ਵੀ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ ਹੈ ਇਹਦਾ। ਇਸ ਤਰ੍ਹਾਂ ਹੀ ਇਹਦੇ ਵੀ ਨੈਕ ਲਾਈਨ ਤੇ ਵਰਕ ਹੋਇਆ ਹੋਇਆ। ਠੀਕ ਹੈ ਜੀ, ਸਟੱਫ ਇਹਦੇ ਵੀ ਬਹੁਤ ਸੌਫਟ ਆ, ਪਲੇਨ ਇਹਦੇ ਨਾਲ ਬਾਟਮ ਆ। ਤੇ ਦੇਖੋ ਮਸਲੀਨ ਦਾ ਇਹਦੇ ਨਾਲ ਵੀ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ। ਦੁਪੱਟਾ ਇਹਦਾ ਵੀ ਬਹੁਤ ਹੀ ਸੋਹਣਾ ਹੈ। ਦੇਖੋ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਕਲਰ ਵੀ ਬਹੁਤ ਪਿਆਰਾ। ਹਾਂਜੀ, ਅਗਲਾ ਸੂਟ ਤੁਹਾਨੂੰ ਦਿਖਾ ਰਹੀ ਹਾਂ ਰਾਮਟੈਕਸ ਦਾ, ਬੜੀ ਫਾਈਨ ਕੁਆਲਿਟੀ, ਇਹ ਵੀ ਮਸਲੀਨ ਸਿਲਕ ਦੇ ਵਿੱਚ ਸੂਟ ਰਹੂਗਾ ਇਹ ਵਾਲਾ ਵੀ। ਮਸਲੀਨ ਸਿਲਕ ਦੇ ਵਿੱਚ ਸੂਟ ਰਹੂਗਾ। ਇਹ ਦੇਖੋ ਰਾਮਟੈਕਸ ਦਾ ਸੂਟ ਰਹੂਗਾ ਇਹ ਵਾਲਾ। ਠੀਕ ਹੈ, ਇਹਦੇ ਵੀ ਇਸ ਤਰ੍ਹਾਂ ਕਰਕੇ ਹੀ ਪੈਨਲ ਬਣਿਆ ਹੋਇਆ ਹੈਗਾ ਤੇ ਇਹਦੇ ਘੇਰੇ ਤੇ ਵੀ ਬੜੀ ਫਿਨਿਸ਼ਿੰਗ ਦੇ ਵਿੱਚ ਹੀ ਵਰਕ ਕੀਤਾ ਹੋਇਆ, ਦੇਖੋ। ਠੀਕ ਹੈ, ਇਹ ਸੈਂਟਰ ਕੱਟ ਲੈਸ ਦਿੱਤੀ ਹੋਈ ਇਹਨੂੰ, ਬੜੀ ਫਿਨਿਸ਼ਿੰਗ ਦੇ ਵਿੱਚ ਇਹਦਾ ਵੀ ਪੈਨਲ ਤਿਆਰ ਹੋਇਆ ਹੋਇਆ ਸੂਟ ਦਾ। ਆਹ ਦੇਖੋ, ਤੇ ਨੀਡਲ ਵਰਕ ਕੀਤਾ ਹੋਇਆ ਇਹਦਾ, ਬੜੀ ਫਿਨਿਸ਼ਿੰਗ ਦੇ ਵਿੱਚ ਨੀਡਲ ਵਰਕ ਇਹਦਾ। ਇਹ ਵੀ ਪੈਨਲ ਵਰਕ ਹੀ ਆ ਤੇ ਮਸਲੀਨ ਸਿਲਕ ਦੀ ਹੀ ਇਹਦੇ ਨਾਲ ਪਲੇਨ ਬਾਟਮ ਆ।
ਦੇਖੋ, ਤੇ ਇਹਦੇ ਨਾਲ ਦੁਪੱਟਾ, ਦੁਪੱਟਾ ਇਹਦੇ ਨਾਲ ਵੀ ਬਹੁਤ ਹੀ ਪਿਆਰਾ ਹੈ। ਮਸਲੀਨ ਸਿਲਕ ਦੇ ਵਿੱਚ ਹੀ ਸੌਫਟ ਦੁਪੱਟਾ ਇਹਦੇ ਨਾਲ, ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਇਹਦੇ ਨਾਲ, ਐਵੇਂ ਕਰਕੇ ਆ ਦੇਖੋ, ਠੀਕ ਹੈ। ਤੇ ਸਾਈਡਾਂ ਤੇ ਇਹਦੇ ਚਾਰੇ ਕਾਰਨਰ ਤੇ ਟਸਲਸ ਲੱਗੇ ਹੋਏ ਨੇ ਐਵੇਂ, ਠੀਕ ਹੈ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਰਾਮਟੈਕਸ ਦਾ ਸੂਟ ਹੈ। ਇਹਦੇ ਵਿੱਚ ਵੀ ਅੱਜ ਕਾਫੀ ਡਿਸਕਾਊਂਟ ਦਿੱਤਾ ਜਾਊਗਾ, ਸ਼ਿਪਿੰਗ ਦਿੱਤੀ ਜਾਊਗੀ ਫ੍ਰੀ, ਠੀਕ ਹੈ ਜੀ। ਇਹ ਵਾਲੇ ਕਾਟਨ ਸੌਫਟ ਦੇ ਵਿੱਚ ਸੂਟ ਨੇ। ਇਹਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਹੈ, ਡਿਜੀਟਲ ਜਿਹਾ ਪ੍ਰਿੰਟ ਹੈ ਇਹਦਾ। ਬੜੀ ਸੌਫਟ ਕਾਟਨ ਹੈ ਇਹ ਵਾਲੀ। ਦੇਖੋ, ਢਾਈ ਮੀਟਰ ਦੀ ਸ਼ਰਟ ਹੋਊਗੀ ਤੇ ਢਾਈ ਮੀਟਰ ਦੀ ਇਹਦੇ ਨਾਲ ਬਾਟਮ ਹੋਊਗੀ ਸੈਲਫ ਪ੍ਰਿੰਟ ਦੇ ਵਿੱਚ। ਪੀਚ ਕਲਰ ਹੈ ਜੀ ਇਹਦਾ। ਦੇਖੋ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੂਟ ਨਾਲ ਦੇ ਵੀ ਤੁਹਾਨੂੰ ਦੋ ਸੂਟ ਇੱਕੋ ਜਿਹੇ ਮਿਲ ਜਾਣਗੇ, ਠੀਕ ਹੈ ਜੀ। ਸੇਮ ਸੂਟ, ਸੇਮ ਸੂਟ ਦੇ ਵਿੱਚ ਦੋ ਮਿਲ ਜਾਣਗੇ। ਇਹ ਵਾਲਾ ਆਲ ਓਵਰ ਸੂਟ ਹੈ ਸੌਫਟ ਕਾਟਨ ਦੇ ਵਿੱਚ, ਪ੍ਰੀਮੀਅਮ ਕਾਟਨ ਹੈ ਸਾਰੀ ਅੱਜ। ਇਹ ਪੰਜ ਮੀਟਰ ਦਾ ਆਲ ਓਵਰ ਸੂਟ ਹੀ ਹੈ। ਪ੍ਰਿੰਟ ਇਹਦਾ ਵੀ ਬਹੁਤ ਹੀ ਪਿਆਰਾ ਹੈ, ਇਹ ਦੇਖੋ, ਠੀਕ ਹੈ ਜੀ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਗੰਗਾ ਦੇ ਸੂਟ, ਗੰਗਾ ਬ੍ਰਾਂਡ ਦੇ ਸੂਟ ਦਿਖਾ ਰਹੀ ਹਾਂ। ਇਹ ਦੇਖੋ, ਇਹ ਐਵੇਂ ਕਰਕੇ ਸੂਟ ਤਿਆਰ ਹੋਊਗਾ ਜੀ। ਇਹ ਦੇਖੋ, ਇਸ ਤਰ੍ਹਾਂ ਤਿਆਰ ਹੋਊਗਾ। ਇਹਦਾ ਜਿਹੜਾ ਵਰਕ ਹੈ ਵੀ ਬਹੁਤ ਹੀ ਪਿਆਰਾ ਵਰਕ ਹੈ ਇਹਦਾ ਸੂਟ ਦਾ। ਇਸ ਤਰ੍ਹਾਂ ਕਰਕੇ ਇਹਦੇ ਦੇਖੋ ਘੇਰੇ ਤੇ ਵਰਕ ਦਿੱਤਾ ਹੋਇਆ ਜੀ ਇਹਦਾ। ਤੁਸੀਂ ਇਹ ਬ੍ਰਾਂਡ ਦੇਖ ਸਕਦੇ ਹੋ, ਗੰਗਾ ਬ੍ਰਾਂਡ ਦਾ ਸੂਟ ਹੈ। ਤੇ ਇਹਦੀ ਫਿਨਿਸ਼ਿੰਗ ਤੁਸੀਂ ਦੇਖੋ ਕਿੰਨੀ ਸਫਾਈ ਦੇ ਵਿੱਚ ਹੈ। ਵਰਕ ਵਰਕ ਤੁਸੀਂ ਦੇਖੋ ਇਹਦਾ ਕਿੰਨੀ ਫਿਨਿਸ਼ਿੰਗ ਦੇ ਵਿੱਚ ਦਿੱਤਾ ਹੋਇਆ ਵਰਕ, ਠੀਕ ਹੈ। ਇਹ ਵੀ ਅੱਜ ਤੁਹਾਨੂੰ ਕਾਫੀ ਡਿਸਕਾਊਂਟ ਦੇ ਵਿੱਚ ਸੂਟ ਮਿਲਣਗੇ ਜੀ। ਦੇਖੋ, ਪ੍ਰੋਪਰ ਗੰਗਾ ਦੇ ਨਾਲ ਤੁਹਾਨੂੰ ਬ੍ਰਾਂਡ ਦੀ ਮੋਹਰ ਮਿਲੂਗੀ ਜੀ, ਟੈਗ ਮਿਲੂ ਇਹਦੇ ਨਾਲ ਹੀ। ਹਾਂਜੀ, ਇਹਦੇ ਨਾਲ ਦੁਪੱਟਾ ਦੇਖੋ ਤੁਸੀਂ, ਆ ਦੇਖੋ, ਜਿਹੜੀ ਇਹਦੇ ਘੇਰੇ ਤੇ ਕਰੋਸ਼ੀਆ ਲੈਸ ਦਿੱਤੀ ਹੋਈ ਹੈ ਨਾ, ਉਹਦੇ ਨਾਲ ਤੇ ਇਹ ਵਰਕ ਦੇ ਨਾਲ ਇਹਦਾ ਦੁਪੱਟਾ ਮੈਚ ਹੈ। ਮਸਲੀਨ ਦੇ ਸਿਲਕ ਦਾ ਹੀ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਇਹਦੇ ਨਾਲ। ਬਹੁਤ ਹੀ ਫੋ ਦੋਨਾਂ ਸਾਈਡਾਂ ਤੇ ਹੀ ਇਹਦੇ ਇਸ ਤਰ੍ਹਾਂ ਡਿਜੀਟਲ ਪੇਂਟ ਆਈ। ਬਿਲਕੁਲ ਵੀ ਇਹ ਪੇਂਟ ਖਰਾਬ ਹੋਣ ਵਾਲਾ ਨਹੀਂ ਹੈਗਾ। ਇਸੇ ਡਿਜ਼ਾਈਨ, ਵਰਕ ਦੇ ਡਿਜ਼ਾਈਨ ਦੇ ਵਿੱਚ ਇਹਨੂੰ ਇਹਦਾ ਪੇਂਟ ਦਿੱਤਾ ਹੋਇਆ। ਇਹ ਵੀ ਸੂਟ ਅੱਜ ਤੁਹਾਨੂੰ ਕਾਫੀ ਡਿਸਕਾਊਂਟ 'ਚ ਦਿੱਤੇ ਜਾਣਗੇ। ਪ੍ਰੀਮੀਅਮ ਕੁਆਲਿਟੀ ਦੀ ਸੂਟ ਦੇ ਸੂਟ ਹੈ ਜੀ ਇਹ ਵਾਲੇ, ਠੀਕ ਹੈ। ਇਸੇ ਦੇ ਵਿੱਚ ਹੀ ਤੁਹਾਨੂੰ ਦੂਜਾ ਦਿਖਾਉਂਦੇ ਹਾਂ ਜੀ। ਬੇਸ ਇਹਦਾ ਜੋ ਆਫ ਵਾਈਟ ਹੀ ਰਹੂਗਾ ਤੇ ਵਰਕ ਦੇ ਡਿਜ਼ਾਈਨ ਦਾ ਫਰਕ ਹੋਊਗਾ ਤੇ ਦੁਪੱਟਿਆਂ ਦੇ ਕੰਟਰਾਸਟ ਦਾ ਫਰਕ ਹੋਊਗਾ। ਹਾਂਜੀ, ਉਹਦੇ ਕੱਲੇ ਮਤਲਬ ਘੇਰੇ ਤੇ ਵਰਕ ਸੀ, ਇਹਦੇ ਦੇਖੋ, ਇਹਦੇ ਨੈਕ ਲਾਈਨ ਬਣੀ ਹੋਈ ਹੈ ਵਰਕ ਦੀ, ਕਾਫੀ ਨੀਚੇ ਤੱਕ ਵਰਕ ਇਹਦਾ ਤੇ ਵਰਕ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਹੈ, ਦੇਖੋ। ਠੀਕ ਹੈ, ਇਸ ਤਰ੍ਹਾਂ ਕਰਕੇ ਹੀ ਇਹਦੇ ਘੇਰੇ ਤੇ ਹੈ, ਇਸ ਤਰ੍ਹਾਂ ਹੀ ਇਹਦੇ ਘੇਰੇ ਦੇ ਉੱਤੇ ਵਰਕ ਦਿੱਤਾ ਹੋਇਆ, ਦੇਖੋ। ਠੀਕ ਆ, ਸਾਈਡਾਂ ਤੇ ਇਹਨਾਂ ਦੇ ਤੇ ਬਾਜੂ ਵਾਸਤੇ ਪੱਟੀ ਦਾ ਵੀ ਪੱਟੀ ਬਣਾ ਦਿੱਤੀ ਹੋਈ ਹੈ ਜੀ ਵਰਕ ਵਾਸਤੇ ਕਰਕੇ। ਇਹ ਦੇਖੋ, ਨਾਲ ਹੀ ਇਹਨਾਂ ਸੂਟਾਂ ਦੇ ਮਾਸਕ ਮਿਲ ਰਹੇ ਜੀ। ਇਹਦੇ ਨਾਲ ਦੁਪੱਟਾ ਰਹੂਗਾ, ਦੇਖੋ ਜੀ ਇਹ ਵਾਲਾ। ਇਹਦੇ ਪੱਲਿਆਂ ਤੇ ਹੈ ਜੀ ਪੇਂਟ, ਡਿਜੀਟਲ ਪੇਂਟ ਹੈ ਜੀ, ਪੇਂਟ ਬਿਲਕੁਲ ਵੀ ਖਰਾਬ ਹੋਣ ਵਾਲਾ ਨਹੀਂ। ਤੇ ਫੋਰ ਸਾਈਡ ਕਰੋਸ਼ੀਏ ਦੀ ਲੈਸ ਨਾਲ ਇਹਨੂੰ ਦੇਖੋ ਫਿਨਿਸ਼ਿੰਗ ਨਾਲ ਲੈਸ ਲਗਾਈ ਹੋਈ ਹੈ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਲੈਸ ਲਗਾਈ ਹੋਈ ਹੈ, ਫੋਰ ਸਾਈਡ ਲੱਗੀ ਹੋਈ ਹੈ ਲੈਸ ਸਾਰੇ ਦੁਪੱਟਿਆਂ ਤੇ। ਤੇ ਇਹ ਤੁਸੀਂ ਤੁਸੀਂ ਦੇਖੋ ਇਹਦਾ, ਦੇਖੋ ਇਸ ਤਰ੍ਹਾਂ ਕਰਕੇ। ਇਹਦੇ ਵਿੱਚ ਹੀ ਤੁਹਾਨੂੰ ਅਗਲਾ ਦਿਖਾਉਂਦੀ ਹਾਂ ਜੀ। ਇਹ ਆਹ ਵਾਲਾ ਕਲਰ ਮਿਲੂਗਾ ਜੀ। ਹਾਂਜੀ, ਇਹਦੇ ਵੀ ਇਸ ਤਰ੍ਹਾਂ ਕਰਕੇ ਘੇਰੇ ਤੇ ਹੀ ਹੈ ਵਰਕ ਆ, ਤੁਸੀਂ ਦੇਖ ਸਕਦੇ ਹੋ। ਇਹ ਚਾਰ ਐਕਸ ਐਲ ਤੱਕ ਤੁਸੀਂ ਸੂਟ ਤਿਆਰ ਕਰ ਸਕਦੇ ਹੋ। ਖੁੱਲਾ ਡੁੱਲਾ ਪ੍ਰੀਮੀਅਮ ਕੱਪੜਾ ਹੈ, ਖੁੱਲਾ ਡੁੱਲਾ ਕੱਪੜਾ ਹੈ, ਘੇਰੇ ਦੇ ਵਿੱਚ ਤੇ ਵਰਕ ਵੀ ਬਹੁਤ ਹੈ, ਠੀਕ ਹੈ। ਤੇ ਇਸ ਤਰ੍ਹਾਂ ਕਰਕੇ ਇਹਦੇ ਨੈਕ ਲਾਈਨ ਦਿੱਤੀ ਹੋਈ ਹੈ ਵਰਕ ਦੀ, ਦੇਖੋ ਸਾਈਡਾਂ ਤੇ ਇਹਨੂੰ ਵੀ ਕਰੋਸ਼ੀਏ ਲੈਸ ਦੇ ਨਾਲ ਹਾਈਲਾਈਟ ਕੀਤਾ ਹੈ। ਇਸ ਤਰ੍ਹਾਂ ਕਰਕੇ ਹੀ ਇਹਦੇ ਬਾਜੂ ਤੇ ਹੈ। ਜਿਹੜੇ ਗੰਗਾ ਬ੍ਰਾਂਡ ਦੇ ਕੱਪੜੇ ਖਰੀਦਦੇ ਨਹੀਂ, ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨਾ ਸੌਫਟ ਕੱਪੜਾ ਤੇ ਕਿੰਨਾ ਪ੍ਰੀਮੀਅਮ ਹੁੰਦਾ ਇਹ ਵਾਲਾ।
ਦੇਖੋ, ਇਹਦਾ ਦੁਪੱਟਾ ਵੀ ਦਿਖਾਉਣੀ ਹੈ ਤੁਹਾਨੂੰ। ਇਹਦੇ ਵੀ ਪੱਲਿਆਂ ਤੇ ਹੀ ਇਸ ਤਰ੍ਹਾਂ ਵਰਕ, ਮਤਲਬ ਪੇਂਟ। ਖੁੱਲੇ ਡੁੱਲੇ ਦੁਪੱਟੇ ਨੇ ਜੀ ਇਹਦੇ ਨਾਲ। ਇਹ ਦੇਖੋ, ਜਿਵੇਂ ਜਿਵੇਂ ਵਰਕ ਦੇ ਡਿਜ਼ਾਈਨ ਨੇ, ਉਸੇ ਡਿਜ਼ਾਈਨ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਪੇਂਟ ਕੀਤਾ ਹੋਇਆ, ਉਸ ਤਰ੍ਹਾਂ ਹੀ ਇਹਦਾ ਪੇਂਟ ਆ। ਪੇਂਟ ਇਹ ਜਿਹੜਾ ਵਰਕ ਹੈ, ਵਰਕ ਹੀ ਬਹੁਤ ਪਿਆਰਾ ਹੈ, ਬਹੁਤ ਹੀ। ਮੈਨੂੰ ਲੱਗਦਾ ਇੰਨਾ ਕੈਮਰੇ 'ਚ ਸੋਹਣਾ ਨਹੀਂ ਲੱਗ ਰਿਹਾ ਜਿੰਨਾ ਇਹ ਮਤਲਬ ਵੈਸੇ ਦੇਖਣ 'ਚ ਪਤਾ ਲੱਗ ਰਿਹਾ ਵੀ ਚੀਜ਼ ਆ ਕੁਛ ਸਰਦਾਰੀ ਆਈਟਮ ਆ। ਠੀਕ ਹੈ ਜੀ, ਇਹ ਸੀ ਅੱਜ ਦੇ ਸੂਟ ਤੇ ਮੈਨੂੰ ਉਮੀਦ ਕਰਦੀ ਹਾਂ ਮੈਂ ਕਿ ਤੁਸੀਂ ਤੁਹਾਨੂੰ ਇਹ ਵੀਡੀਓ ਤੇ ਸੂਟ ਪਸੰਦ ਆਏ ਹੋਣਗੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।